ਅਰਵਿੰਦ ਕੇਜਰੀਵਾਲ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਚੋਣਾਂ 'ਚ ਪ੍ਰਚਾਰ ਕਰਨਗੇ ਜੀ, ਜ਼ਮਾਨਤ ਮਿਲ ਗਈ ਹੈ। ਅਰਵਿੰਦ ਕੇਜਰੀਵਾਲ ਨੂੰ ਦਿੱਲੀ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਇੱਕ ਜੂਨ ਤੱਕ ਲਈ ਅੰਤਰਮ ਜ਼ਮਾਨਤ ਦੇ ਦਿੱਤੀ ਗਈ ਹੈ, ਸ਼ਰਤ ਆਧਾਰਿਤ ਹੈ। ਜ਼ਮਾਨਤ ਮਿਲਣ ਦਾ ਆਧਾਰ ਹੀ ਚੋਣਾਂ ਬਣੀਆਂ ਨੇ ਤੇ ਉਸ ਆਧਾਰ ਦੇ ਉੱਤੇ ਹੁਣ ਅਰਵਿੰਦ ਕੇਜਰੀਵਾਲ ਲਈ ਮੌਕਾ ਹੈ ਕਿ ਉਹਨਾਂ ਨੇ ਦੋ ਜੂਨ ਨੂੰ ਸਰੈਂਡਰ ਕਰਨਾ ਹੈ। ਇੱਕ ਜੂਨ ਨੂੰ ਪੰਜਾਬ 'ਚ ਤੇ ਚੰਡੀਗੜ੍ਹ 'ਚ, ਹਿਮਾਚਲ 'ਚ ਚੋਣਾਂ ਨੇ। ਸੋ ਇਸ ਲਈ ਅਰਵਿੰਦ ਕੇਜਰੀਵਾਲ ਨੂੰ ਆਪਣੇ ਗੜ੍ਹ ਜ਼ੋਨ ਦੇ ਵਿੱਚ ਪ੍ਰਚਾਰ ਕਰਨ ਤੋਂ ਪਹਿਲਾਂ, ਪ੍ਰਚਾਰ ਮੁੱਕਣ ਤੋਂ ਪਹਿਲਾਂ ਜ਼ਮਾਨਤ ਗ੍ਰਿਫਤਾਰ ਕਰ ਲਿਆ ਜਾਂਦਾ, ਇੱਕੀ ਮਾਰਚ ਨੂੰ ਅਰੈਸਟ ਹੁੰਦਾ ਤੇ ਉਹ ਤੋਂ ਬਾਅਦ ਫਿਰ ਇੱਕ ਅਪ੍ਰੈਲ ਨੂੰ ਜੁਡੀਸ਼ੀਅਲ ਹਿਰਾਸਤ 'ਚ ਭੇਜ ਦਿੱਤਾ ਜਾਂਦਾ। ਉਹ ਤੋਂ ਬਾਅਦ ਜੁਡੀਸ਼ੀਅਲ ਹਿਰਾਸਤ ਵੱਧਦੀ ਰਹਿੰਦੀ ਹੈ। ਹੁਣ ਵੀ ਜੁਡੀਸ਼ੀਅਲ ਹਿਰਾਸਤ ਤਾਂ ਵੱਧ ਗਈ ਸੀ। ਸੋ ਅਰਵਿੰਦ ਕੇਜਰੀਵਾਲ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਜੂਨ ਤੱਕ ਅੰਤਰਿਮ ਜ਼ਮਾਨਤ ਦੇ ਦਿੱਤੀ ਹੈ ਤੇ ਕਿਹਾ ਕਿ ਦੋ ਜੂਨ ਨੂੰ ਤੁਸੀਂ ਆ ਕੇ ਆਪਣੀ ਸਰੈਂਡਰ ਕਰੋ। ਹੁਣ ਇਸ ਦੇ ਉੱਤੇ ਆਧਾਰ ਕੀ ਹੈ? ਜੇਕਰ ਮੈਂ ਸੁਪਰੀਮ ਕੋਰਟ ਵਾਲੇ ਪੱਖ ਤੋਂ ਦੇਖਾਂ ਤਾਂ ਸੁਪਰੀਮ ਕੋਰਟ ਨੇ ਦੋ ਜੱਜਾਂ ਦੇ, ਮਾਨਯੋਗ ਜੱਜਾਂ ਦੇ ਬੈਂਚ, ਸੰਜੀਵ ਖੰਨਾ ਜੀ ਔਰ ਜਸਟਿਸ ਦੀਪਾਂਕਰ ਦੱਤਾ ਹੋਰਾਂ ਨੇ, ਇਹ ਦੋ ਜੱਜਾਂ ਦੇ ਬੈਂਚ ਨੇ ਕਿਹਾ ਕਿ ਕੇਜਰੀਵਾਲ ਆਦਤਨ ਅਪਰਾਧੀ ਨਹੀਂ ਹੈ।